ਅੱਜ ਤੱਕ ਕਿੰਨੀਆਂ ਬਾਜ਼ੀਆਂ ਛੱਡਤੀਆਂ ਜੀ?
ਬਥੇਰੀਆਂ ਬਾਜ਼ੀਆਂ ਪੁੱਤ ਛੱਡਤੀਆਂ, ਫੇਰ ਆਇਆ ਨਾ ਬਾਜ਼ੀਆਂ ਇਹਨਾਂ 'ਚ ਛੱਡਣੀਆਂ ਸਾਰੇ।
ਬਾਜ਼ੀਆਂ ਇਹਨਾਂ 'ਚ ਛੱਡਣੀਆਂ। ਠੀਕ ਹੈ ਜੀ। ਪਾਕਿਸਤਾਨ, ਮੈਂ ਕਿਸੇ ਤੋਂ ਸੁਣਿਆ ਵੀ ਪਾਕਿਸਤਾਨ ਵਾਲੀ ਚੀਜ਼ ਤੇ ਆਪਣੀ ਚੀਜ਼ 'ਚ ਬਹੁਤ ਫਰਕ ਹੈ। ਹੁਣ ਕਿਹੜੀ ਖੁਰਾਕ ਪਾਈ ਜਾਂਦੇ ਹੋ?
ਅਸੀਂ ਪੁੱਤ ਪਾਈ ਆ ਸਾਰਾ ਸਿਆਲੋ ਸਿਆਲ ਛੋਲੇ।
ਅੱਛਾ ਜੀ।
ਸਰ੍ਹੋਂ।
ਸਰ੍ਹੋਂ।
ਤੇ ਕਣਕ ਤੇ ਮੱਕੀ।
ਤੇ ਇਹ ਵੀ ਕਬੂਤਰਬਾਜ਼ੀ ਤੇ ਵੀ ਕਿਤਾਬਾਂ ਬਣੀਆਂ।
ਹਾਂ, ਬੜੀਆਂ ਨਹੀਂ, ਉਹ ਪਹਿਲਾਂ ਲਿਆਇਆ ਸੀਗਾ, ਉਹਦੇ ਚ ਉਰਦੂ ਚ ਲਿਖੀ ਸੀ ਸਾਰੀ, ਘੋੜਿਆਂ ਦੀ, ਕੁੱਤਿਆਂ ਦੀ, ਕਬੂਤਰਾਂ ਦੀ, ਪਸ਼ੂਆਂ ਦੀ, ਬੰਦਿਆਂ ਦੀ, ਹਰ ਇੱਕ ਦਵਾਈ ਲਿਖੀ ਸੀ।
ਜੀ ਸਤਿ ਸ਼੍ਰੀ ਅਕਾਲ ਸਾਰੇ ਕਬੂਤਰਬਾਜ਼ ਭਰਾਵਾਂ ਨੂੰ। ਤੇ ਅੱਜ ਸਾਡੇ ਪਿੰਡ ਦੇ ਸਭ ਤੋਂ ਸੀਨੀਅਰ, ਸਭ ਤੋਂ ਵੱਡੇ ਪਲੇਅਰ ਦਾ ਕਰਾਵਾਂਗੇ ਇੰਟਰਵਿਊ ਤੁਹਾਨੂੰ। ਪਲੇਅਰ ਜੀ ਦਾ, ਮਤਲਬ ਸਾਡੇ ਦਾਦਾ ਜੀ ਹੈਗੇ ਆ, ਉਹਨਾਂ ਦਾ ਇੰਟਰਵਿਊ। ਉਹਨਾਂ ਨੇ ਬੜੇ ਸੋਹਣੇ ਸੋਹਣੇ ਕਬੂਤਰ ਰੱਖੇ ਆ, ਬੜੀ ਸੋਹਣੀ ਸੋਹਣੀਆਂ ਬਾਜ਼ੀਆਂ ਜਿੱਤੀਆਂ। ਤੇ ਅੱਜ ਤੁਹਾਨੂੰ ਕਬੂਤਰਾਂ ਦਾ ਕਰਾਂਗੇ ਸ਼ੌਂਕ ਤੇ ਨਾਲ ਕਰਾਂਗੇ ਗੱਲਾਂ ਬਾਤਾਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਪਹੁੰਚੇ ਹੋਏ ਹਾਂ ਜੀ ਸਾਡੇ ਪਿੰਡ ਦੇ ਸੀਨੀਅਰ ਪਲੇਅਰ ਕੋਲੇ, ਕਬੂਤਰਬਾਜ਼ੀ ਦੇ ਖਿਡਾਰੀ ਕੋਲੇ, ਸਾਡੇ ਪਿੰਡ ਦੋਦੇ ਵਾਲੇ 'ਚ ਜੀ। ਪਹਿਲਾਂ ਤਾਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਅੰਕਲ ਜੀ।
ਸਤਿ ਸ੍ਰੀ ਅਕਾਲ ਪੁੱਤ, ਤੁਹਾਨੂੰ ਵੀ ਆਇਆਂ ਨੂੰ ਸਤਿ ਸ੍ਰੀ ਅਕਾਲ।
ਤੇ ਆਪਦਾ ਕੀਮਤੀ ਸਮਾਂ ਕੱਢ ਕੇ ਸਾਡੇ ਨਾਲ ਇੰਟਰਵਿਊ ਟਾਈਪ ਵਲੌਗ ਤੇ ਮਤਲਬ ਕੱਢਿਆ ਟਾਈਮ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਧੰਨਵਾਦ, ਧੰਨਵਾਦ ਪੁੱਤ, ਧੰਨਵਾਦ।
ਤੇ ਸਾਰਿਆਂ ਤੋਂ ਪਹਿਲਾਂ ਜੀ, ਕਦੋਂ ਕੁ ਦੇ ਤੁਸੀਂ ਕਬੂਤਰ ਰੱਖੇ ਆ ਤੇ ਕਿੰਨਾ ਕੁ ਟਾਈਮ ਹੋ ਗਿਆ ਜੀ?
ਕਬੂਤਰ ਤਾਂ ਪੁੱਤ ਸਾਡੇ ਪਿਓ ਦੇ ਰੱਖੇ ਸੀਗੇ।
ਅੱਛਾ ਜੀ।
ਪਿਓ ਤੋਂ ਬਾਅਦ ਵੱਡੇ ਦੇ ਬੇਲੀ ਦੇ ਰੱਖੇ ਸੀ। ਪਹਿਲਾਂ ਥਾਂਦੇ ਵਾਲੇ ਰਹਿੰਦੇ ਸਾਂ, ਹੁਣ ਇੱਥੇ ਆ ਗਏ।
ਠੀਕ ਹੈ ਜੀ, ਮਤਲਬ ਮੁੱਢ ਤੋਂ ਆ।
ਮੁੱਢ ਤੋਂ ਹੀ ਆ, ਖਾਨਦਾਨ।
ਸਹੀ ਹੈ।
ਖਾਨਦਾਨ।
ਖਾਨਦਾਨੀ, ਮਤਲਬ ਖਾਨਦਾਨੀ ਮਿਲੀ, ਪੀੜ੍ਹੀ ਤੋਂ ਮਿਲੀ ਆ।
ਪੀੜ੍ਹੀ ਤੋਂ ਮਿਲੀ ਆ, ਹਾਂ।
ਫਿਰ ਤਾਂ ਮਤਲਬ ਪੂਰੀ ਜਾਣਕਾਰੀ ਲਵਾਂਗੇ। ਨਵੇਂ ਜਿਹੜੇ ਮਤਲਬ ਨਵੇਂ ਮੁੰਡੇ ਰੱਖਦੇ ਆ ਸਾਡੇ ਵਰਗੇ, ਉਹਨਾਂ ਨੂੰ ਵੀ ਕੋਈ ਸਿੱਖਣ ਦੀਆਂ ਗੱਲਾਂ ਮਿਲਣਗੀਆਂ ਜੀ।
ਮਿਲਣਗੀਆਂ, ਮਿਲਣਗੀਆਂ ਜ਼ਰੂਰ।
ਠੀਕ ਹੈ ਜੀ, ਤੇ ਆਜੋ ਫਿਰ ਸਟਾਰਟ ਕਰਦੇ ਆਂ। ਤੇ ਅੰਕਲ ਜੀ, ਪਹਿਲੀ ਬਾਜ਼ੀ ਤੁਸੀਂ ਕਦੋਂ ਛੱਡੀ ਸੀ ਫਿਰ?
ਪਹਿਲੀ ਤਾਂ ਪੁੱਤ ਬਾਜ਼ੀ ਤਾਂ ਅਸੀਂ ਛੱਡੀ ਸੀਗੀ 80 'ਚ।
80 ਚ?
ਹਾਂ, ਅਸੀਂ ਛੱਡੀ ਸੀਗੀ ਬੱਲਮਗੜ੍ਹ।
ਬੱਲਮਗੜ੍ਹ।
ਹਾਂ।
ਠੀਕ ਹੈ ਜੀ।
ਠੀਕ ਹੈ।
ਤੇ ਉੱਥੇ ਕਬੂਤਰ ਛੁੱਟੇ ਸੀ 21।
ਠੀਕ ਹੈ ਜੀ।
21।
100 ਰੁਪਈਆ ਮੁੱਢ ਸੀਗਾ।
100 ਰੁਪਈਆ ਮੁੱਢ।
ਹਾਂ।
ਉਹ ਪਹਿਲਾਂ ਮੁੱਢ ਥੋੜ੍ਹੇ ਹੁੰਦੇ ਸੀ, ਹਨਾ ਜੀ?
ਹਾਂ, ਉਦੋਂ ਪੁੱਤ ਇਹੀ ਕੁਛ ਚੱਲਦਾ ਸੀਗਾ।
ਕੁਛ ਚੱਲਦਾ ਸੀ।
ਉਦੋਂ 100 ਰੁਪਈਆ ਮੁੱਢ ਹੁੰਦਾ ਸੀਗਾ। ਉਹਦੇ ਚ ਮੁੜ ਕੇ ਸਾਡੇ ਦੋ ਰਹਿ ਗਏ, ਇੱਕ ਸੰਗੋ ਵਾਲੇ ਵਾਲਾ ਚਰਨੇ ਕਾ।
ਅੱਛਾ ਜੀ।
ਤੇ ਇੱਕ ਸਾਡਾ।
ਠੀਕ ਹੈ ਜੀ।
ਅਸੀਂ ਦੋਵਾਂ ਨੇ ਵੰਡ ਲਈ ਸੀ।
ਠੀਕ ਹੈ ਜੀ।
ਹਾਂ।
ਤੇ ਹੋਰ?
ਤੇ ਅੱਜ ਦੀ ਗੇਮ ਤੇ ਪੁਰਾਣੀ ਗੇਮ 'ਚ ਕਿੰਨਾ ਕੁ ਅੰਤਰ ਆ ਗਿਆ ਮਤਲਬ?
ਹਾਂਜੀ।
ਬਹੁਤ ਅੰਤਰ ਆ ਪੁੱਤ, ਹੁਣ ਪਹਿਲਾਂ ਵਾਲੀ ਗੇਮ ਦਾ ਤੇ ਹੁਣ ਵਾਲੀ ਗੇਮ ਦਾ ਬਹੁਤ ਵੱਡਾ ਅੰਤਰ ਆ।
ਤੇ
ਅੱਜ ਕੱਲ੍ਹ ਤਾਂ ਮੈਡੀਕਲ ਚੱਲੀ ਜਾਂਦਾ।
ਹਾਂਜੀ, ਪਹਿਲਾਂ
ਉਦੋਂ ਸਾਨੂੰ ਤਾਂ ਸਾਂਭਣ ਵੇਲੇ ਭੈਣ ਚੋ ਪਿੰਜਰੇ ਚ ਤਣੀਆਂ ਨਾਲ ਬੰਨ੍ਹ ਦਈਦੇ ਸੀ।
ਸਹੀ ਗੱਲ ਹੈ ਜੀ।
ਵੀ ਚੱਲ ਕਬੂਤਰ ਨੂੰ ਹਵਾ ਆਈ ਜਾਊਗੀ। ਤੇ ਆਹ ਤੇਰੇ ਪੱਖੇ ਤਾਂ ਕੂਲਰ ਤਾਂ ਹੁੰਦੇ ਹੀ ਨਹੀਂ ਸੀਗੇ।
ਸਹੀ ਹੈ। ਤੇ
ਨਹੀਂ, ਹੁਣ ਖਾਣ ਪੀਣ ਦੇ ਵਿੱਚ ਵੀ ਅੰਤਰ ਆ ਗਿਆ ਬਹੁਤ ਜ਼ਿਆਦਾ।
ਬਹੁਤ ਜ਼ਿਆਦਾ।
ਬਹੁਤ ਜ਼ਿਆਦਾ ਆ ਗਿਆ ਪੁੱਤ।
ਉਦੋਂ ਦੀ ਗੇਮ 'ਚ ਤੇ ਹੁਣ ਦੀ ਗੇਮ 'ਚ ਬਹੁਤ ਜ਼ਿਆਦਾ ਅੰਤਰ ਹੈ ਨਾ ਜੀ?
ਬਹੁਤ ਜ਼ਿਆਦਾ, ਬਹੁਤ।
ਤੇ ਮੇਨ ਗੱਲ ਇਹ ਆ ਵੀ ਨਸਲ ਚੰਗੀ ਹੋਣੀ ਚਾਹੀਦੀ ਹੈ ਕਿ ਖੇਡ ਚੰਗੀ ਹੋਣੀ?
ਨਹੀਂ, ਨਸਲ ਪਹਿਲਾਂ ਮੋਢਾ, ਜਿਹੜਾ ਬਲੱਡ ਚੰਗਾ ਨਾ।
ਹਾਂਜੀ।
ਬਲੱਡ ਚੰਗਾ ਤਾਂ ਕਬੂਤਰ ਉੱਡੂਗਾ ਹੀ।
ਉੱਡੂਗਾ ਜੀ।
25 ਪੈਸੇ ਕੰਮ ਕਰਦੀ ਆ।
ਠੀਕ ਹੈ, 100 ਚੋਂ 25 ਪੈਸੇ ਖੇਡ ਕੰਮ ਠੀਕ ਆ ਜੀ।
25 ਪੈਸੇ ਕੰਮ ਕਰਦੀ ਆ। ਹਾਂ।
ਤੇ ਪਹਿਲੀ ਬਾਜੀ ਫਿਰ ਮਤਲਬ ਜਿੱਤੀ ਵੀ?
ਹਾਂ, ਪਹਿਲੀ ਬਾਜੀ ਜਿੱਤੀ ਸੀ ਜੰਟੇ ਹੋਰਿਆਂ ਨੇ, ਇਹਨਾਂ ਦੇ ਸਾਰਿਆਂ ਦੇ ਸੀ। ਉਦੋਂ ਭਿੰਦਰ ਵੀ ਹੁੰਦਾ ਸੀਗਾ।
ਅੱਛਾ ਜੀ, ਆ ਭਿੰਦਰ ਆਪਣੇ ਇੱਥੋਂ ਵਾਲਾ?
ਹਾਂ, ਆਲਮ ਵਾਲੇ ਵਾਲਾ।
ਠੀਕ ਹੈ ਜੀ।
ਇਹ ਵੀ ਹੁੰਦਾ ਸੀਗਾ, ਉਦੋਂ ਹੀ ਜਿੱਤੀ ਸੀਗੀ।
ਤੇ ਉਦੋਂ ਤੋਂ ਲੈ ਕੇ ਅੱਜ ਤੱਕ ਕਿੰਨੀਆਂ ਬਾਜੀਆਂ ਛੱਡਤੀਆਂ ਜੀ?
ਬਥੇਰੀਆਂ ਬਾਜੀਆਂ ਪੁੱਤ ਛੱਡਤੀਆਂ। ਫੇਰ ਆਇਆ ਨਾ ਇੱਥੇ ਆ ਗਏ।
ਅੱਛਾ ਜੀ।
ਇੱਥੇ ਆਉਣ ਚ ਕੋਈ ਕਬੂਤਰ ਛੱਡਤੇ।
ਠੀਕ ਹੈ ਜੀ।
ਕਬੂਤਰ ਤਾਂ ਅਸੀਂ ਸਾਡੇ ਕੋਲੇ ਤਾਂ ਬਣੇ ਸੀਗੇ ਅਸਲ ਭਾਕਾ ਕਬੂਤਰ ਸਾਡੇ ਥਾਂਦੇ ਵਾਲੇ ਬਾਜੀ ਜਿੱਤਿਆ ਸੀਗਾ, ਬਾਹਰ ਸੂਏ ਤੇ ਡਿੱਗ ਪਿਆ ਸੀ।
ਅੱਛਾ ਜੀ।
ਉਹ ਚੱਕ ਕੇ ਲਿਆਂਦਾ ਸੀ, ਉਹਦੀ ਨਸਲ ਸਾਰੀ ਬਣੀ ਸੀ।
ਠੀਕ ਹੈ।
ਤੇ ਫਿਰ ਜਦੋਂ ਇੱਥੇ ਆ ਗਏ, ਫਿਰ ਛੱਡ ਛੁੱਡ ਤੇ ਹੁਣ ਫਿਰ 10-12 ਸਾਲ ਹੋ ਗਏ, ਫਿਰ ਜਲੂਣ ਉੱਠ ਖੜੀ, ਹੁਣ ਫਿਰ ਰੱਖ ਲਏ।
ਅੱਛਾ ਜੀ। ਇਹ ਸ਼ੌਂਕ ਨਹੀਂ ਜਾਂਦਾ ਜੀ।
ਹਾਂ, ਫਿਰ ਨਹੀਂ।
ਇਹ ਤਾਂ ਬਸ ਖੂਨ 'ਚ ਹੀ ਹੈ।
ਹਾਂ, ਹੁਣ ਕਬੂਤਰ ਬਣੇ ਆ ਜਿਹੜੇ ਸਾਰੇ ਰੰਮੀ ਕੇ ਕਬੂਤਰ ਬਣੇ ਆ ਸਾਡੇ।
ਠੀਕ ਹੈ ਜੀ, ਰੰਮੀ।
ਹਾਂ, ਮਲੋਟ ਵਾਲੇ ਰੰਮੀ ਕੇ।
ਅੱਛਾ ਜੀ।
ਇਹਨਾਂ ਚੋਂ ਕਬੂਤਰ ਬਣੇ ਆ ਸਾਰੇ।
ਠੀਕ ਹੈ ਜੀ। ਤੇ ਹੁਣ ਵੀ ਐਂਟਰੀਆਂ ਉਂਟਰੀਆਂ ਭਰਾਈਆਂ ਜੀ?
ਹਾਂ, ਭਰੀਆਂ ਐਂਟਰੀਆਂ ਪੁੱਤ, 10-12 ਭਰੀਆਂ ਐਂਟਰੀਆਂ।
ਅੱਛਾ ਜੀ।
ਪੰਜਾਬ ਪੰਜਾਬ 'ਚ ਹੀ ਭਰੀਆਂ, ਰਾਜਸਥਾਨ 'ਚ ਨਹੀਂ
ਤੇ ਐਤਕੀ ਬਾਜੀ ਫਿਰ ਪਿਛਲੇ ਸਾਲ ਸੀਜ਼ਨ 'ਚ ਕਿਵੇਂ ਦਾ ਰਿਹਾ ਤੁਹਾਡਾ ਸੀਜ਼ਨ ਤੇ ਕਿਹੜੀਆਂ ਕਿਹੜੀਆਂ ਬਾਜੀਆਂ ਕਿੱਥੇ ਕਿੱਥੇ ਛੱਡੀਆਂ?
ਨਹੀਂ, ਬਾਜ਼ੀਆਂ ਸਾਡੀਆਂ ਪੁੱਤ ਮਗਰਲਾ ਸੀਜ਼ਨ ਵਧੀਆ ਰਿਹਾ।
ਚਲੋ ਵਧੀਆ ਰਿਹਾ ਜੀ।
ਹਾਂ, ਢਾਲੇ ਵਾਲੇ ਛੱਡੀ ਸੀ ਕਬੂਤਰੀ ਆਪਾਂ। ਇੱਥੇ ਨਾਲੇ ਕੋਠੀ ਤੇ ਬਹਿ ਕੇ ਆਉਂਦੀ ਹੁੰਦੀ ਸੀ, ਅਗਲਾ ਆਂਦਾ ਕੋਠੀ ਤੇ ਬਹਿ ਕੇ ਜਿੱਤਦੀ ਨਹੀਂ।
ਅੱਛਾ ਜੀ। ਸਹੀ ਗੱਲ ਹੈ।
ਤੇ ਕਬੂਤਰੀ ਨੇ ਫਿਰ ਵੀ ਭੈਣ ਚੋ 3:30, 2:45 ਵਜੇ ਬਾਜੀ ਜਿੱਤੀ।
ਅੱਛਾ ਜੀ।
3200 ਰੁਪਈਆ ਮੁੱਢ ਸੀਗਾ।
ਠੀਕ ਹੈ।
ਫਿਰ ਨੂਰਪੁਰੇ ਛੱਡੀ, ਨੂਰਪੁਰੇ ਵੀ ਆਪਣੀ ਫਿਰ ਦੋ ਨਾਲ ਵੰਡ ਲਈ।
ਠੀਕ ਹੈ ਜੀ।
ਭਾਗੂ ਵਾਲਿਆਂ ਨਾਲ।
ਨੂਰਪੁਰੇ ਆ ਪਿੱਛੇ ਜਿਹੇ ਜਿਹੜੀ ਛੱਡੀ ਸੀ?
ਪਿੱਛੇ ਛੱਡੀ ਸੀ।
ਹਾਂਜੀ। ਹਾਂਜੀ।
ਹਾਂ, ਫਿਰ ਤੇਰੇ ਇੱਥੇ ਖਿਓ ਵਾਲੇ ਛੱਡੀ, ਉੱਥੇ ਆਪਣੇ ਦੋਵੇਂ ਕਬੂਤਰ ਹਿੱਸੇ ਚ ਆ ਗਏ।
ਇੱਕ ਇੱਥੇ ਤੁਸੀਂ ਸ਼ੇਰੇ ਵਾਲੀ ਛੱਡੀ ਸੀ?
ਸ਼ੇਰੇ ਵਾਲੇ ਵੀ ਛੱਡੀ ਸੀ।
ਉੱਥੇ ਹੈਗੇ ਸੀਗੇ।
ਹਾਂ, ਉੱਥੇ ਵੀ ਹਾਂ, ਉੱਥੇ ਵੀ ਆਪਣਾ ਹਿੱਸੇ
ਉੱਥੇ ਆਪਣਾ ਅੱਧ ਚ ਆਇਆ ਸੀ ਨਾ ਜੀ? ਅੱਧ ਚ ਆਇਆ ਸੀ। ਇੱਕ ਤੁਹਾਡੇ ਨਾਲ ਦਾ ਮੁੰਡਾ ਆਪਣੇ ਪਿੰਡ ਦਾ ਕਿਹੜਾ ਸੀ? ਪ੍ਰਕਾਸ਼।
ਪ੍ਰਕਾਸ਼।
ਹੋਰ ਹਾਂਜੀ। ਤੇ ਜਿਵੇਂ ਹੁਣ ਜੀ ਨਵੇਂ ਖਿਡਾਰੀ ਰੱਖੀ ਜਾਂਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਵੀ ਨਵੇਂ ਨਵੇਂ ਮੁੰਡੇ ਸਾਡੇ ਵਰਗੇ?
ਉਹ ਪੁੱਤ, ਅਸੀਂ ਤਾਂ ਇਹੀ ਚਾਹੁੰਦੇ ਆ ਵੀ ਪਹਿਲੀ ਗੱਲ ਤਾਂ ਸਾਰਿਆਂ ਦੇ ਨਾਲ ਰਲ ਮਿਲ ਕੇ ਚੱਲਣਾ ਚਾਹੀਦਾ ਹੈ।
ਠੀਕ ਹੈ ਜੀ, ਕੱਲੇ ਦੀ ਕਬੂਤਰਬਾਜੀ ਹੈ ਨਹੀਂ।
ਕੱਲੇ ਦੀ ਕਬੂਤਰਬਾਜੀ ਹੈ ਨਹੀਂ ਗੀ। ਜੇ ਕੋਈ ਆਖਦੇ ਨਾ ਮੈਂ ਕੱਲਾ ਛੱਡ ਕੇ ਜਿੱਤ ਲੂੰਗਾ, ਤੇ ਨਹੀਂ ਜਿੱਤੀ ਜਾਂਦੀ।
ਨਹੀਂ ਜਿੱਤੀ, ਕੱਲੇ ਬੰਦੇ ਦੀ ਰਹਿ ਹੀ ਨਹੀਂ ਗਈ, ਕਿਉਂਕਿ ਖਰਚੇ ਵੱਧ ਗਏ ਆ।
ਖਰਚੇ ਵੱਧ ਗਏ ਪੁੱਤ, ਕਈ ਵਾਰੀ ਵੇਖ ਕਈ ਕੋਲੇ ਭਰਨ ਜੋਗੀ ਐਂਟਰੀ ਨਹੀਂ ਹੁੰਦੀ, ਗਰੀਬ ਬੰਦੇ ਦੀ ਸ਼ੌਕ ਮਾਰਿਆ ਜਾਂਦਾ ਹੈ।
ਸਹੀ ਗੱਲ ਹੈ। ਤੇ ਹੁਣ ਜਿਵੇਂ ਕਿਸੇ ਨੇ ਕੰਮ ਕਰਕੇ ਕਈ
ਹਾਂ, ਹੁਣ ਜਿਹੜੀਆਂ ਐਂਟਰੀਆਂ, ਮੈਂ ਤਾਂ ਇਹ ਕਹਿਣਾ ਵੀ ਐਡੀਆਂ ਐਡੀਆਂ ਐਂਟਰੀਆਂ ਭਰਦੇ ਆ, ਮਾੜੇ ਬੰਦੇ ਵਾਸਤੇ ਇਹ ਮਾੜੀ ਗੱਲ।
ਮਾੜੀ ਗੱਲ ਆ।
ਅੱਛਾ, ਉਹ ਵਿਚਾਰਾ ਕਿੱਥੋਂ ਛੱਡ ਲੂਗਾ?
ਕਿੱਥੋਂ ਦਿਹਾੜੀਦਾਰ ਕਰਕੇ ਬਦਾਮ ਪੂਰੇ ਕਰੂਗਾ?
ਹਾਂ, ਕਿ ਹੁਣ 5200, 7200 ਐਂਟਰੀ ਭਰੂਗਾ।
ਹਾਂਜੀ, ਸਹੀ ਗੱਲ ਹੈ।
ਐਂਟਰੀ ਬਿਲਕੁਲ ਥੋੜੀ ਹੋਣੀ ਚਾਹੀਦੀ ਆ।
ਠੀਕ ਹੈ ਜੀ।
ਜਿਹੜੀ ਹਰ ਇੱਕ ਬੰਦੇ ਦਾ ਸ਼ੌਂਕ ਆ, ਉਹ ਪੂਰਾ ਹੋ ਜੇ।
ਹਾਂ, ਇਹ ਗੱਲ ਸਹੀ ਹੈ। ਹੁਣ ਕਈ ਬੰਦੇ ਦਿਹਾੜੀ ਕਰਕੇ ਕਬੂਤਰ ਛੱਡਦੇ, ਉੱਥੇ ਐਂਟਰੀਆਂ ਇੰਨੀਆਂ ਹੁੰਦੀਆਂ, ਭਰੀਆਂ ਨਹੀਂ ਜਾਂਦੀਆਂ।
ਭਰੀਆਂ ਨਹੀਂ ਜਾਂਦੀਆਂ।
ਉਹਨਾਂ ਦਾ ਸ਼ੌਂਕ ਮਰ ਜਾਂਦਾ।
ਸ਼ੌਂਕ ਮਰ ਜਾਂਦਾ ਹੈ।
ਹੁਣ ਆਪਣੇ ਪਿੰਡ 'ਚ ਕਿੰਨੇ ਕੰਮ ਤੇ ਵੀ ਜਾਂਦੇ ਆ, ਕਬੂਤਰ ਵੀ ਸਾਂਭਦੇ ਆ, ਹੌਲੀ ਹੌਲੀ ਛੱਡੀ ਜਾਂਦੇ ਆ ਲੋਕ।
ਛੱਡੀ ਜਾਂਦੇ ਆ।
ਜਿਵੇਂ ਜਿਵੇਂ ਐਂਟਰੀਆਂ ਮਤਲਬ ਵਧੀ ਜਾਂਦੀਆਂ।
ਵਧੀ ਜਾਂਦੀਆਂ, ਫਿਰ ਮਾੜਾ ਬੰਦਾ ਕਿੱਥੋਂ ਛੱਡ ਲੂ?
ਸਹੀ ਗੱਲ ਹੈ ਜੀ, ਤਕੜੇ ਦੀ ਰਹਿ ਗਈ, ਤਕੜੇ ਦੀ।
ਹਾਂ, ਫਿਰ ਇਹ ਹਿਸਾਬ ਨਾਲ ਤੇ ਤਕੜੇ ਦੀ ਰਹਿ ਗਈ ਆ।
ਹਾਂਜੀ।
ਤਗੜਾ ਭਾਈ ਆਪਦੀ ਆਪੇ ਛੱਡੀ ਜਾਂਦਾ ਫਿਰ।
ਸਹੀ ਗੱਲ ਹੈ। ਤੇ ਨਾਲੇ ਵੀ ਇਕੱਲੇ ਦੀ ਤਾਂ ਹੁਣ ਰਹਿ ਹੀ ਨਹੀਂ ਗਏ, ਪਹਿਲਾਂ ਤਾਂ ਇਕੱਲਾ ਬੰਦਾ ਛੱਡ ਲੈਂਦਾ ਸੀ, ਹੁਣ ਤਾਂ ਗਰੁੱਪ ਬਣਾਉਣਾ ਪੈਂਦਾ।
ਹਾਂ, ਗਰੁੱਪ ਜੀ ਗਰੁੱਪ, ਹੁਣ ਤਾਂ ਗਰੁੱਪ ਤੋਂ ਬਿਨਾਂ ਅਗਲੇ ਜਿੱਤਣ ਹੀ ਨਹੀਂ ਦਿੰਦੇ।
ਜਿੱਤਣ ਹੀ ਨਹੀਂ ਦਿੰਦੇ ਜਿੰਦੇ ਪਿੱਛੇ ਚਾਰ
10-10 ਮਿੰਟਾਂ ਦੇ ਤੇਰੇ ਤੇ ਟਾਈਮ ਲਾਈ ਜਾਣਗੇ, ਤੇਰਾ ਸ਼ਰੇਆਮ ਕਬੂਤਰ ਫਿਰਦਾ ਹੋਵੇ ਤਾਂ ਟਾਈਮ ਲਾਈ ਜਾਂਦੇ ਆ।
ਸਹੀ ਗੱਲ ਆ। ਆਏਂ ਹੀ ਹੁੰਦਾ ਜੀ, ਹੁਣ ਜੇ ਚਾਰ ਬੰਦੇ ਆਪਣੇ ਪਿੱਛੇ ਹੋਣਗੇ ਤਾਂ ਹੀ ਬਾਜੀ ਜਿੱਤ ਸਕਦੇ ਆ।
ਹਾਂ, ਇਨਸਾਫ ਹੋਣਾ ਚਾਹੀਦਾ ਕਿਤੇ ਵੀ ਆ, ਜਾਨਵਰ ਨੂੰ ਬਾਜੀ ਮਿਲਣੀ ਚਾਹੀਦੀ ਹੈ, ਬੰਦੇ ਨੂੰ ਨਹੀਂ ਮਿਲਣੀ ਚਾਹੀਦੀ।
ਇਨਸਾਫ ਬੰਦੇ ਨੂੰ ਨਹੀਂ ਮਿਲਣੀ ਚਾਹੀਦੀ। ਠੀਕ ਹੈ ਜੀ।
ਹਾਂ, ਬੰਦੇ ਨੂੰ ਨਹੀਂ ਮਿਲਣੀ ਚਾਹੀਦੀ।
ਠੀਕ। ਤੇ ਬਾਈ ਅੰਕਲ ਜੀ, ਜਿਵੇਂ ਹੁਣ ਆਪਣੇ ਵੀ ਖੁੱਡਿਆਂ 'ਚ ਕਿੰਨੀ ਕੁ ਸਫਾਈ ਜਾਂ ਬਿਮਾਰੀ ਪੈਣ ਦਾ ਮੇਨ ਕੀ ਕਾਰਨ ਹੁੰਦਾ ਖੁੱਡਿਆਂ 'ਚ?
ਮੇਨ ਕਾਰਨ ਤਾਂ ਪੁੱਤ ਹੁੰਦਾ ਖੁੱਡਾ ਜਦੋਂ ਥੱਲਿਓਂ ਗਿੱਲਾ ਰਹਿਣ ਲੱਗ ਜੇ ਨਾ, ਸਲਾਬ ਆਉਣ ਲੱਗ ਜੇ, ਉਦੋਂ ਬਿਮਾਰੀ ਕਬੂਤਰਾਂ ਨੂੰ ਪੈਂਦੀ ਪੈਂਦੀ ਆ।
ਅੱਛਾ ਜੀ। ਠੀਕ ਹੈ ਜੀ।
ਜੇ ਖੁੱਡੇ ਦੀ ਸਾਫ਼ ਸਫਾਈ ਰੱਖਾਂ, ਥੱਲਿਓਂ ਸੁੱਕਾ ਰੱਖਾਂਗੇ ਤੇ ਬਿਮਾਰੀ ਦੇ ਬਹੁਤ ਚਾਂਸ ਘੱਟ ਹੁੰਦੇ ਆ।
ਅੱਛਾ ਜੀ। ਠੀਕ। ਤੇ ਮੈਂ ਕਈ ਕਹਿੰਦੇ ਹੁੰਦੇ ਸੀ ਅੰਕਲ ਜੀ, ਜਿਵੇਂ ਆਪਾਂ ਕਲੀ ਪਾ ਦਿੰਦੇ ਹਾਂ ਖੁੱਡੇ 'ਚ ਕਬੂਤਰਾਂ ਨੂੰ, ਇਹ ਕਲੀ ਦਾ ਨੁਕਸਾਨ ਹੈ ਕਿ ਫਾਇਦਾ?
ਹਾਂ, ਨਹੀਂ ਨਹੀਂ, ਕਲੀ ਤਾਂ ਸਾਰੀ ਦੁਨੀਆ ਹੀ ਪਾਈ ਜਾਂਦੀ ਆ,
ਕਈ ਕਹਿੰਦੇ, ਮੈਨੂੰ ਮੈਸੇਜ ਆਏ ਸੀ ਮੁੰਡੇ ਦੇ, ਤਾਂ ਆਹ ਹੋ ਜੂ, ਆਹ ਖਰਾਬ ਹੋ ਜਾਣੇ।
ਕੁਛ ਨਹੀਂ ਹੁੰਦਾ ਕਲੀ ਨਾਲ ਤਾਂ, ਸਗੋਂ ਦੀ ਜੀ ਜੰਤ ਜਿਹੜਾ ਬਾਹਰਲਾ ਹੁੰਦਾ ਨਾ ਉਹ ਮਰ ਜਾਂਦਾ।
ਅੱਛਾ ਜੀ।
ਥੋੜ੍ਹੀ ਪਾ ਦਿਓ, ਕੋਈ ਬਾਹਲੀ ਜ਼ਰੂਰੀ ਪਾਉਣੀ।
ਠੀਕ ਹੈ ਜੀ। ਤੇ ਜਿਵੇਂ ਹੁਣ ਮੇਨ ਨਵੇਂ ਨਵਿਆਂ ਨੇ ਰੱਖੇ ਆ, ਜਾਂ ਜਿਹੜੇ ਕਬੂਤਰ ਨੂੰ ਠੰਡ ਲੱਗ ਜੇ ਉਹਨੂੰ ਕੀ ਦੇਣਾ ਚਾਹੀਦਾ ਤੁਹਾਡੇ?
ਠੰਡ ਵਾਲੇ ਨੂੰ ਤਾਂ ਟੈਰਾਮਾਈਸਿਨ ਹੀ ਦਿੰਦੇ ਆ ਪੁੱਤ।
ਠੀਕ ਹੈ ਜੀ।
ਤੇ ਜਿਹੜੀ ਆ ਘੁੰਮਣ ਵਾਲੀ ਬਿਮਾਰੀ ਪੈ ਜਾਂਦੀ ਆ, ਹੁਣ ਤਾਂ ਬਥੇਰੇ ਟੀਕੇ ਤੇ ਹੋਰ ਲਟਰ ਪਟਰ ਚੱਲ ਗਿਆ, ਮਹਿੰਗੇ ਮਹਿੰਗੇ ਚੱਲ ਪਏ।
ਹਾਂਜੀ। ਮਹਿੰਗੇ ਮਹਿੰਗੇ ਟੀਕੇ ਬਾਹਰ। ਹਾਂਜੀ।
ਪਰ ਇਹ ਕਬੂਤਰ ਨੂੰ ਭੁੱਖਾ ਨਾ ਰਹਿਣ ਦਿਓ, ਭਾਵੇਂ ਤੁਸੀਂ ਦਵਾਈ ਉਹਦੀ ਨੋਰਮਲ ਦੇਈ ਜਾਓ, ਕਬੂਤਰ ਮਰਦਾ ਨਹੀਂ ਗਾ।
ਠੀਕ। ਅੱਛਾ ਜੀ। ਠੀਕ ਹੈ ਜੀ।
ਉਹਨੂੰ ਭੁੱਖਾ ਨਾ ਰਹਿਣ ਦਿਓ, ਉਹਨੂੰ ਮਿਹਨਤ ਕਰੋ, ਉਹਨੂੰ ਬਦਾਮ, ਛੋਲੇ, ਕਣਕ ਉਹਦੇ ਅੰਦਰ ਜਾਣੀ ਚਾਹੀਦੀ, ਉਹ ਤੋਂ ਚੁਗੀ ਨਹੀਂ ਜਾਂਦੀ ਜਾਂ।
ਠੀਕ ਹੈ ਜੀ। ਅੰਦਰੋਂ ਮਤਲਬ ਜਾਨ ਹੋਣੀ ਚਾਹੀਦੀ ਸਰੀਰ 'ਚ, ਤਾਂ ਹੀ ਬਿਮਾਰੀ ਨਾਲ ਲੜ ਸਕਦਾ।
ਹਾਂ, ਬਸ ਉਹ 20 ਕੁ ਦਿਨਾਂ ਚ ਸਹੀ ਹੋ ਜਾਂਦਾ, ਕੁਛ ਨਹੀਂ ਹੁੰਦਾ।
ਠੀਕ ਹੈ ਜੀ। ਤੇ ਮਤਲਬ ਹੋਰ ਇੱਕ ਮਿੰਟ। ਤੇ ਜਿਵੇਂ ਹੁਣ ਅੰਕਲ ਜੀ ਨਵੇਂ ਨਵੇਂ ਹੁਣ ਕਬੂਤਰ ਰੱਖ ਲੈਂਦੇ ਆ, ਉਹਨਾਂ ਨੂੰ ਵੀ ਕਈਆਂ ਨੂੰ ਪਤਾ ਨਹੀਂ ਵੀ ਬੱਚੇ ਕਿਵੇਂ ਗਜਾਉਂਦੇ ਆ ਛਤਰੀਆਂ ਤੇ।
ਇਹ ਪੁੱਤ ਆ ਦਿੰਦੇ ਆ, ਗੁਰੂ ਬਿਨਾਂ ਗਤ ਨਹੀਂ ਤੇ ਸ਼ਾਹ ਬਿਨਾਂ ਪੱਤ ਨਹੀਂ ਹੈ।
ਹੱਥ ਨਹੀਂ। ਹਾਂਜੀ।
ਇਹ ਗੁਰੂ ਹੀ ਪਹਿਲਾਂ ਬਣਾਉਣਾ ਪੈਂਦਾ ਤੇ ਫੇਰ ਹੀ ਭਾਈ ਗਾਂਹ ਹੋਣਾ ਪੈਂਦਾ।
ਅੱਛਾ ਜੀ। ਗਾਂਹ ਹੁਣ ਇਕੱਲੇ ਗੁਰੂ ਬਿਨਾਂ ਕੁਝ ਨਹੀਂ ਹੁੰਦਾ ਜੀ ਹੁਣ।
ਹਾਂ, ਨਹੀਂ ਹੁੰਦਾ, ਕੁਛ ਨਹੀਂ ਹੁੰਦਾ।
ਉਹੀ ਤੇ ਗੱਲ ਆ ਗਈ ਵੀ ਇਕੱਲੇ ਬੰਦੇ ਤੋਂ ਕੁਝ ਨਹੀਂ ਹੁੰਦਾ।
ਅਸੀਂ ਆਪ ਹੁਣ ਪੁਰਾਣੇ ਰੱਖੇ ਸੀ, ਸਾਡੇ ਹੁਣ ਪਹਿਲਾਂ ਵਾਲੇ ਪਾਣੀ ਸੀਗੇ ਜਿਹੜੇ ਦਾਦੇ ਪੜਦਾਦਿਆਂ ਦੇ।
ਅੱਛਾ ਜੀ।
ਸਾਡਾ ਪੜਦਾਦਾ ਗਿਆ ਸੀਗਾ ਲਾਹੌਰ, ਉਥੋਂ ਕਿਤਾਬ ਲਿਆ ਸੀ ਐਡੀ, ਉਹਦੇ ਚ ਉਰਦੂ ਲਿਖਿਆ ਸੀ।
ਅੱਛਾ ਜੀ। ਹਾਂਜੀ, ਮੈਂ ਸੁਣਿਆ ਵੀ ਕਬੂਤਰਬਾਜੀ ਤੇ ਵੀ ਕਿਤਾਬਾਂ ਬਣੀਆਂ।
ਹਾਂ, ਬੜੀਆਂ ਨਹੀਂ, ਉਹ ਪਹਿਲਾਂ ਲਿਆਇਆ ਸੀਗਾ, ਉਹਦੇ ਚ ਉਰਦੂ ਚ ਲਿਖੀ ਸੀ ਸਾਰੀ, ਘੋੜਿਆਂ ਦੀ, ਕੁੱਤਿਆਂ ਦੀ, ਕਬੂਤਰਾਂ ਦੀ, ਪਸ਼ੂਆਂ ਦੀ, ਬੰਦਿਆਂ ਦੀ, ਹਰ ਇੱਕ ਦਵਾਈ ਲਿਖੀ ਸੀ।
ਠੀਕ, ਉਹ ਵੇਦ ਵਾਲੀ ਦਵਾਈ ਹੋਣੀ ਹੈ ਨਾ ਜੀ?
ਹਾਂ, ਉਹ ਅਸੀਂ ਫਿਰ ਸਾਡੇ ਤਾਏ ਦਾ ਮੁੰਡਾ ਉਰਦੂ ਪੜ੍ਹਿਆ ਸੀ, ਉਹਦੇ ਚੋਂ ਦੋ ਪਾਣੀ ਕੱਢੇ ਸੀ ਅਸੀਂ।
ਅੱਛਾ ਜੀ। ਠੀਕ ਹੈ।
ਅਸੀਂ ਤਾਂ ਉਹ ਦੋ ਪਾਣੀ ਵਰਤਦੇ ਆ ਅੱਜ ਤੱਕ।
ਅੱਜ ਤੱਕ?
ਤੇ ਹੁਣ ਐ ਕੀ ਹੁਣ ਲੱਖੀ ਜੰਗਲ ਨੇ ਦੱਸਿਆ ਕੁਛ ਐਵੇਂ ਆਖੀਏ, ਉਹ ਆਂਹਦਾ ਵੀ ਤੁਸੀਂ ਮੇਰੀ ਖੇਡ ਤੇ ਛੱਡੋ।
ਠੀਕ। ਅੱਛਾ ਜੀ।
ਮੈਂ ਕਿਹਾ ਵੀ ਬਾਈ ਤੇਰੀ ਤੇ ਛੱਡ ਦਿਆਂਗੇ।
ਠੀਕ ਹੈ ਜੀ। ਠੀਕ ਹੈ ਜੀ।
ਐ ਕੀ ਕਬੂਤਰ ਵੀ ਲਿਆਂਦੇ ਆ ਉਹ ਤੋਂ।
ਅੱਛਾ ਜੀ। ਤੇ ਬਾਈ ਕਬੂਤਰਾਂ ਦਾ ਵੀ ਅਸੀਂ ਸ਼ੌਂਕ ਕਰਾਵਾਂਗੇ, ਉਹ ਅੱਗੇ ਅੱਗੇ ਕਰਾਵਾਂਗੇ, ਠੀਕ ਹੈ ਜੀ।
ਹਾਂ, ਕਬੂਤਰ ਵੀ ਲਿਆਂਦੇ। ਠੀਕ ਹੈ ਜੀ।
ਤੇ ਹੋਰ ਦੱਸੋ ਜੀ ਕੋਈ ਜਿਵੇਂ।
ਹੋਰ ਠੀਕ ਹੈ ਪੁੱਤ, ਸਾਰੇ ਰਲ ਮਿਲ ਕੇ ਰਹੋ।
ਅੱਛਾ ਜੀ।
ਰਲ ਮਿਲ ਕੇ ਨਾ ਰਹੋ, ਜਿਵੇਂ ਹੁਣ ਆਪਣੇ ਪਿੰਡ ਦੇ ਜਿੰਨੇ ਵੀ ਮੁੰਡੇ ਇੱਕ ਥਾਂ ਗਏ, ਹੁਣ ਸਾਰਾ ਆਪਦਾ ਗਰੁੱਪ ਬਣਿਆ ਹੋਵੇ ਤੇ ਆਪਾਂ ਨੂੰ ਲੋੜ ਹੀ ਨਹੀਂ।
ਇੱਕ ਆਪਣੇ, ਠੀਕ ਹੈ ਜੀ। ਹੁਣ ਜਿਵੇਂ ਪਿੰਡ ਦਾ ਗਰੁੱਪ ਬਣਿਆ ਹੋਵੇ, ਇੱਕ ਪਿੰਡ 'ਚ ਮੇਨ ਬੰਦੇ ਹੋਣ।
ਹਾਂ, ਮੇਨ ਬੰਦੇ ਹੋਣ।
ਹੁਣ ਕਈ ਜਵਾਕ ਵਿੱਚੋਂ ਦੇ ਕਬੂਤਰ ਫੜ ਲੈਂਦੇ, ਖਰਾਬ ਕਰ ਲੈਂਦੇ।
ਉਹ ਬੱਚੇ ਫੜ ਲੈਂਦੇ ਆ, ਹੁਣ ਮੇਰੇ ਆਪਦੇ ਫੜ ਲੈਂਦੇ ਆ।
ਹਾਂਜੀ, ਉਹ ਜਿਵੇਂ ਚਿੜੀ ਮਾਰਾਂ ਨੂੰ ਤੁਸੀਂ ਕੀ ਕਹਿਣਾ, ਚਿੜੀ ਮਾਰੀ ਕਹਿ ਸਕਦੇ ਆ ਉਹਨਾਂ ਨੂੰ, ਕੀ ਕਹਿਣਾ ਚਾਹੁੰਦੇ ਹੋ?
ਹਾਂ, ਚਿੜੀ ਮਾਰੀ ਆ ਬਸ ਉਹ। ਉਹ ਕੀ ਪੁੱਤ ਉਹਨਾਂ ਨੂੰ ਆਖੀਏ ਹੁਣ, ਅਗਲੇ ਨੂੰ ਬੱਚੇ ਨੂੰ ਆਪ ਨੂੰ ਸਮਝਣਾ ਚਾਹੀਦਾ ਵੀ ਕਿੰਨੇ ਔਖੇ ਕਢਾਈ ਦੇ ਆ, ਕਿੰਨੇ ਔਖੇ ਪਲਦੇ ਆ ਇਹ।
ਸਹੀ ਗੱਲ ਹੈ। ਹੁਣ ਆਪਾਂ ਕਈ ਬੰਦੇ ਔਖੇ। ਹਾਂਜੀ,
ਮੈਂ ਤਾਂ ਸਾਰਿਆਂ ਨੂੰ ਛੋਲਿਆਂ ਨਾਲ ਪਾਲਦਾ, ਭੈਣ ਚੋ ਫਿਰ ਵੀ ਅਗਲਾ ਫੜ ਲੈਂਦਾ, ਦੁੱਖ ਤਾਂ ਬਥੇਰਾ ਆਉਂਦਾ, ਫਿਰ ਉਦੋਂ ਚੁੱਪ ਕਰ ਜਾਈਦਾ, ਆਖੀਦਾ ਯਾਰ ਐਵੇਂ ਆਖਣਗੇ ਜਵਾਕਾਂ ਨਾਲ ਲੜਦੇ ਆ।
ਠੀਕ, ਸਹੀ ਗੱਲ ਹੈ। ਆਹੀ ਤਾਂ ਗੱਲ ਹੈ ਵੀ ਜਵਾਕਾਂ ਨੂੰ ਸਮਝਣਾ ਚਾਹੀਦਾ।
ਹਾਂ ਹਾਂ, ਬੱਚਿਆਂ ਨੂੰ ਸਮਝਣਾ ਚਾਹੀਦਾ ਵੀ ਲਿਜਾਣੇ ਤਾਂ ਮੰਗ ਕੇ ਲੈ ਜਾਓ, ਦੋ ਲੈ ਜਾਓ, ਚਾਰ ਲੈ ਜਾਓ।
ਠੀਕ। ਤੇ ਅੰਕਲ ਜੀ, ਜਿਹੜੇ ਕਬੂਤਰ ਦੇ ਹੁਣ ਆਪਾਂ ਵੇਖਦੇ ਵੀ ਹੱਡੀ ਬਾਹਰ ਆਉਂਦੀ, ਉਹਦਾ ਕਾਰਨ ਕੀ ਹੁੰਦਾ?
ਹੱਡੀ ਦਾ ਪੁੱਤ ਸੋਕੜੇ ਨਾਲ ਹੀ ਆਉਂਦੀ ਹੈ ਬਾਹਰ।
ਉਹਦਾ ਹੱਲ ਜੀ?
ਹੱਲ ਉਹਦਾ ਆਹ ਟੈਰਾ ਮਾਈ ਤੇ ਪਾਵਰ ਜੈਲ ਦਿਓ ਚਾਰ ਦਿਨਾਂ 'ਚ ਸਹੀ ਹੋ ਜਾਂਦਾ ਕਬੂਤਰ।
ਠੀਕ, ਪਾਵਰ ਜੈਲ ਅੰਕਲ ਜੀ।
ਜਾਂ ਹੁਣ ਇੱਕ ਚੱਲੀ ਹੈ, ਪਹਿਲਾਂ ਅਸੀਂ ਦਿੰਦੇ ਹੁੰਦੇ ਸਾਂ ਲਾਲ ਮਿਰਚ ਨੂੰ <coughs> ਸਰ੍ਹੋਂ ਦੇ ਤੇਲ 'ਚ ਭਿਉਂ ਦਿੰਦੇ ਸਾਂ, ਉਹ ਸਾਰਾ ਰਾਤ ਸਰ੍ਹੋਂ ਦੇ ਤੇਲ 'ਚ ਭਿੱਜੀ ਰਹਿੰਦੀ ਸੀ ਤੇ ਸਾਬਤੀ ਮਿਰਚ ਦੇ ਦਿੰਦੇ ਸੀ, ਉਹਦੇ ਨਾਲ ਹਾਂ ਕਬੂਤਰ ਸਹੀ ਹੋ ਜਾਂਦਾ।
ਠੀਕ ਹੈ ਜੀ। ਅੱਛਾ ਜੀ। ਠੀਕ ਹੈ, ਉਹਦੇ ਨਾਲ ਫਰਕ ਪੈ ਜਾਂਦਾ। ਠੀਕ ਹੈ ਜੀ। ਮੇਨ ਸੁੱਕਣ ਦਾ ਕਾਰਨ?
ਹਾਂ, ਮੈਂ ਸੁੱਕਣ ਦਾ ਤਾਂ ਪੁੱਤ ਇਹ ਖੁੱਡੇ 'ਚ ਹੀ ਪੈ ਜਾਂਦਾ ਹੈ।
ਖੁੱਡੇ 'ਚ ਹੀ ਪੈ ਜਾਂਦਾ।
ਹਾਂ, ਖੁੱਡੇ 'ਚ ਨਿਕਲਿਆ।
ਤੇ ਇੱਕ ਖੁੱਡੇ 'ਚ ਆਪਾਂ ਨੂੰ ਕਿੰਨੇ ਕਬੂਤਰ ਰੱਖਣੇ ਚਾਹੀਦੇ ਵੀ?
ਖੁੱਡੇ ਪੁੱਤ ਖੁੱਲੇ ਬਣਾਓ, ਖੁੱਲੇ ਨਾ ਬਣਾਓ, ਖੁੱਲੀਆਂ ਜਾਲੀਆਂ ਲੱਗੀਆਂ ਹੋਣ ਤੇ 25-30 ਕਬੂਤਰ ਵੱਧ ਤੋਂ ਵੱਧ ਰੱਖੋ, ਬਾਹਲੇ ਨਾ ਵਿੱਚ ਰੱਖੋ।
ਠੀਕ ਹੈ ਜੀ। ਅੱਛਾ ਜੀ। ਠੀਕ। ਤੇ ਰੁੱਤ ਦੇ ਹਿਸਾਬ ਨਾਲ ਕਿਹੜੇ, ਕਿਵੇਂ ਹੁਣ ਤੁਸੀਂ ਰੁੱਤ ਦੇ ਹਿਸਾਬ ਨਾਲ ਕਿਹੜੀ ਖੁਰਾਕ ਪਾਈ ਜਾਂਦੇ ਹੋ?
ਅਸੀਂ ਬੁੱਤ ਪਾਈ ਆ ਸਾਰਾ ਸਿਆਲੋ ਸਿਆਲ ਛੋਲੇ, ਸਰ੍ਹੋਂ ਤੇ ਕਣਕ ਤੇ ਮੱਕੀ।
ਅੱਛਾ ਜੀ। ਸਰ੍ਹੋਂ। ਤੇ ਇਹਨਾਂ ਦੇ ਮਤਲਬ ਇਹ ਖੁਰਾਕ ਪਾਉਣ ਦੇ ਨਾਲ ਕੀ ਮਤਲਬ ਫਾਇਦੇ ਆ ਇਸ ਚੀਜ਼ ਦੇ?
ਇਹਦੇ ਫਾਇਦੇ ਪੁੱਤ ਸਾਰੇ ਹੀ ਆ। ਹੁਣ ਤਾਈਂ ਤਾਂ ਛੋਲੇ ਤੇ ਸਰ੍ਹੋਂ ਸਾਰਾ ਡੰਗਾ ਚੱਲਦਾ ਰਿਹਾ।
ਹਾਂਜੀ।
ਹੁਣ ਖੰਭ ਪੱਟਾਂਗੇ ਆਪਾਂ ਤੇ ਕਬੂਤਰਾਂ ਜਦੋਂ ਖੰਭ ਪੱਟੇ ਉਦੋਂ ਬਾਅਦ ਫਿਰ ਸਰ੍ਹੋਂ ਦਾ ਜ਼ੋਰ ਕਰ ਦਿਆਂਗੇ।
ਹਾਂਜੀ, ਪੱਟੋਂ ਕਬੂਤਰ। ਠੀਕ ਹੈ ਜੀ।
ਸਰ੍ਹੋਂ ਦਾ ਜ਼ੋਰ ਕਰਾਂਗੇ ਨਾ ਤੇ ਕਬੂਤਰ ਐਂ ਤਿਲਕਣ ਲੱਗ ਜਾਂਦਾ ਹੈ।
ਹਾਂਜੀ ਹਾਂਜੀ।
ਸਰ੍ਹੋਂ 'ਚ ਇੰਨੀ ਤਾਕਤ ਹੁੰਦੀ ਆ, ਤੇਲ ਹੁੰਦਾ, ਜਿਹੜੇ ਕੰਨੀਆਂ ਵਾਲੇ ਖੰਭ ਆ ਉਹ ਖੰਭ ਪੂਰੇ ਮਜ਼ਬੂਤ ਆ ਜਾਂਦੇ ਆ।
ਠੀਕ, ਤੇਲ ਹੁੰਦਾ ਉਹਦੇ 'ਚ ਕਈ। ਹਾਂਜੀ। ਠੀਕ ਆ। ਤੇ ਕਈ ਕਹਿੰਦੇ ਵੀ ਸਰ੍ਹੋਂ ਦੇ ਤੇਲ ਤੇ ਕਬੂਤਰ ਬਾਹਲਾ ਜ਼ਿਆਦਾ ਉੱਡਦਾ ਜਾਂ ਇਹ ਕੀ ਕਾਰਨ ਆ?
ਨਹੀਂ ਸਰ, ਕਬੂਤਰ ਜ਼ਿਆਦਾ ਉੱਡੂਗਾ ਸਰ੍ਹੋਂ ਤੇ, ਜਿੰਨਾ ਵੀ ਸਰ੍ਹੋਂ ਨਾਲ ਪਲਿਆ ਹੋਇਆ ਕਬੂਤਰ ਆ, ਨਸਲਦਾਰ ਹੋਵੇ, ਬਲੱਡ ਹੋਵੇ, ਕਬੂਤਰ ਉੱਡੂਗਾ।
ਹਾਂਜੀ, ਠੀਕ।
ਹੁਣ ਜੇ ਆਪਾਂ ਐਵੇਂ ਆਦੀਆਂ ਗੋਲਿਆਂ ਨਾਲ ਫੜ ਕੇ ਉਡਾ ਲਾ ਤਾਂ ਉਹ ਕਿੱਥੋਂ ਉੱਡ ਜੂਗਾ?
ਹਾਂਜੀ, ਸਹੀ ਗੱਲ ਆ। ਉਹੀ ਤਾਂ ਵੀ ਨਸਲ ਹੋਣੀ ਚਾਹੀਦੀ।
ਹਾਂ, ਨਸਲ ਜ਼ਰੂਰੀ ਹੋਣੀ ਚਾਹੀਦੀ ਹੈ।
ਮੈਂ ਅੱਜ ਕੱਲ੍ਹ ਤਾਂ ਜੀ ਅੰਕਲ ਜੀ ਫੜ ਕੇ ਬਣਦੀ ਆ,
ਹਾਂ, ਨਸਲ ਫੜ ਕੇ ਹੀ ਬਣਦੀ ਹੈ।
ਫੜ ਕੇ ਬਣਦੀ ਆ।
ਹਾਂ, ਹੁਣ ਮੈਂ ਤੁਹਾਨੂੰ ਦੱਸਣਾ ਨਹੀਂ ਚਾਹੁੰਦਾ, ਪਰ ਅਸੀਂ ਫੜੇ ਆ ਕਬੂਤਰ, ਕਬੂਤਰ ਹਾਂ ਫੇਰ ਹੀ ਬਣੇ ਆ।
ਦੱਸਣਾ, ਹਾਂ, ਸਹੀ ਗੱਲ ਹੈ। ਹੁਣ ਕਈ ਆਪਾਂ ਕਹਿ ਦਈਏ ਵੀ ਆਪਾਂ ਕਿਹੜਾ ਘਰੇ ਜੰਮੇ ਆ ਉਹਨਾਂ ਨਾਲ
ਹਾਂ ਹਾਂ, ਕਬੂਤਰ ਫੜ ਕੇ ਹੀ ਬਣਦੇ ਆ।
ਫੜ ਕੇ ਆ।
ਕੋਈ ਭਰਾਵਾ ਮੰਗਿਆ ਵੇਖ, ਹੁਣ ਜਿਵੇਂ ਰੰਮੀ ਕੇ ਇਹਨਾਂ ਨੇ ਤਾਂ ਸਾਨੂੰ ਦਿੱਤੇ ਆ ਕਬੂਤਰ, ਪਰ ਫਿਰ ਵੀ ਅਸੀਂ ਫੜੇ ਆ।
ਹਾਂਜੀ, ਫੜੇ ਆ, ਫੜੇ ਬਗੈਰ ਨਹੀਂ ਪਾਰ ਪੈਂਦੇ।
ਐਵੇਂ ਝੂਠ ਮਾਰੀ, ਫੜੇ ਬਿਨਾਂ ਨਹੀਂ ਬਣਦੇ ਕਬੂਤਰ।
ਹਾਂਜੀ, ਇਹੀ ਤਾਂ ਗੱਲ ਹੈ।
ਹਾਂ, ਕਬੂਤਰ ਫੜ ਕੇ ਹੀ ਬਣਦੇ ਆ।
ਤੇ ਠੀਕ ਹੈ ਜੀ। ਤੇ ਜਿਹੜੀ ਅੱਖਾਂ ਵਾਲੀ ਬਿਮਾਰੀ ਆ ਵੀ ਇਹ ਗਰਮੀ ਦੇ ਕਾਰਨ ਪੈਂਦੀ ਹੈ ਨਾ ਜੀ?
ਨਹੀਂ, ਇਹ ਗਰਮੀ ਦੇ ਕਾਰਨ ਪੈਂਦੀ ਆ, ਅੱਖਾਂ ਵਾਲੀ ਬਿਮਾਰੀ ਆ ਜਿਹੜੀ। ਇਹ ਤਾਂ ਅੱਖਾਂ ਵਾਲੀ ਆਪਾਂ 20 ਗਰਮੀਆਂ ਦੀ ਆਉਂਦੀ ਆ ਸੀਸੀ ਜੀ, ਉਹਦਾ ਮੈਂ ਨਾਂ ਭੁੱਲ ਗਿਆ, ਘਰੇ ਤਾਂ ਪਈ ਆ ਹਰੀ ਜੀ।
ਉਹ ਹਰੀ ਜੀ ਜਿਹੜੀ ਗਾਵਾਂ ਦੇ ਥਣਾਂ ਤੇ, ਉਹਦਾ ਬਹੁਤ ਫਾਇਦਾ ਜੀ।
ਹਾਂ ਹਾਂ ਹਾਂ
ਮੈਂ ਕਬੂਤਰ ਨੂੰ ਪਾਈ ਸੀ, ਇੱਕ ਦਿਨ ਚ ਸਹੀ ਕਰਤਾ ਸੀ ਉਹਨੇ।
ਹਾਂ, ਉਹ ਕਰ ਦਿੰਦੀ ਹੈ, ਕਰ ਦਿੰਦੀ ਹੈ।
ਠੀਕ ਹੈ, ਕੱਲੀ ਉਹ ਦਵਾਈ ਪਾਉਣ ਦੀ ਜ਼ਰੂਰਤ ਆ।
ਹਾਂ, ਕੱਲੀ ਦਵਾਈ ਪਾ ਦੇ।
ਤੇ ਕਬੂਤਰ ਪੱਟਣ ਵੇਲੇ ਕੀ ਦੇਣਾ ਚਾਹੀਦਾ? ਜਿਵੇਂ ਵੀ ਅੱਜ ਕੱਲ੍ਹ ਨੂੰ ਕਬੂਤਰ ਪੱਟਣਾ ਇੱਕ ਦਿਨ ਪਹਿਲਾਂ।
ਨਹੀਂ, ਦੇਣ ਨੂੰ ਤਾਂ ਪੁੱਤ ਨੂੰ ਦਾਣੇ ਪਾਓ ਤੁਸੀਂ, ਰੱਜੇ ਹੈਗੇ ਹੀ ਆ ਉਹ।
ਠੀਕ ਹੈ ਜੀ,
ਅਗਲੇ ਦਿਨ ਸੁਬਾਹ ਉਹਨਾਂ ਨੂੰ ਤੜਕੇ ਪੱਟ ਦਿਓ।
ਠੀਕ ਹੈ ਜੀ, ਪੱਟ ਦਿਓ।
ਹਾਂ, ਜਿਹੜਾ ਕੋਈ ਜਿਹਦੇ ਦੋ ਦੋ ਰਹਿੰਦੇ ਆ, ਇੱਕ ਇੱਕ ਰਹਿੰਦਾ, ਤਿੰਨ ਤਿੰਨ ਰਹਿੰਦੇ ਹੁਣ ਤਾਂ ਨਾ ਪੱਟੋ।
ਹਾਂਜੀ। ਤੇ ਹੁਣ ਕਈ ਨਵੇਂ ਰੱਖੇ, ਉਹ ਕਈ ਸਾਰੇ ਕਬੂਤਰ ਨੂੰ ਪੱਟ ਦਿੰਦੇ,
ਉਹ ਨਹੀਂ, ਗਲਤ ਹੈ ਪੁੱਤ ਪੂੰਝਾ।
ਮੇਨ ਵੀ ਫੂੰਜਾ ਪੱਟਣ ਦੀ ਲੋੜ ਹੁੰਦੀ।
ਨਹੀਂ ਨਹੀਂ ਨਹੀਂ, ਪੂੰਝਾ ਪੱਟਣ ਦੀ ਕੋਈ ਲੋੜ ਨਹੀਂ, ਪਰ ਪਰ ਪੱਟ ਦਿਓ।
ਠੀਕ ਹੈ ਜੀ,
ਪਰ ਪਰਾਂ ਚ ਨਾ ਉਹਨਾਂ ਨੇ ਉੱਡਣਾ, ਉਹ ਪੂੰਝੇ ਨੇ ਨਾਲ ਥੋੜਾ ਉੱਡਣਾ।
ਸਹੀ ਗੱਲ। ਹੁਣ ਕਈ ਕਹਿੰਦੇ ਵੀ ਫੂੰਜਾ ਪੱਟਣ ਨਾਲ ਜਿਹੜੀ ਹੱਡੀ ਬਾਹਰ ਆਉਂਦੀ, ਸੋਕੜਾ ਹੁੰਦਾ, ਉਹ ਸਹੀ ਹੋ ਜਾਂਦਾ।
ਹਾਂ, ਉਹ ਨਹੀਂ ਪੁੱਤ, ਨਹੀਂ, ਐਵੇਂ ਗੱਲਾਂ ਬਣੀਆਂ। ਸਾਨੂੰ ਤਾਂ 60 ਸਾਲ ਹੋ ਗਏ, ਅਸੀਂ ਤਾਂ ਕਦੇ ਵੇਖੇ ਨਹੀਂ। ਆ ਹੁਣ ਨਵੇਂ ਹੀ ਸੁਣੀ ਜਾਂਦੇ, ਤੈਨੂੰ ਤਾਂ ਹੀ ਦੱਸੀ ਜਾਂਦਾ।
ਠੀਕ ਹੈ।
ਹੁਣ ਅੱਜ ਕੱਲ੍ਹ ਖੇਡਾਂ ਹੀ ਨਵੀਆਂ ਆਈਆਂ, ਪੁਰਾਣੀਆਂ ਰਹਿ ਨਹੀਂ ਗਈਆਂ।
ਹਾਂਜੀ, ਪੁਰਾਣੀਆਂ ਰਹਿ ਨਹੀਂ ਗਈਆਂ। ਠੀਕ ਹੈ ਜੀ।
ਪਰ ਅਸੀਂ ਤਾਂ ਪੁਰਾਣੀ ਖੇਡ ਤੇ ਹੀ ਛੱਡਦੇ ਆ,
ਤੇ ਦਵਾਈ ਪਾਣੀ ਵੀ ਪੁਰਾਣੀ ਖੇਡ ਤੇ ਗਏ ਨੇ?
ਪੁਰਾਣੀ ਖੇਡ ਤੇ। ਵਾਹ, ਇੱਕ ਹੀ ਤੈਨੂੰ ਦੱਸਿਆ ਵੀ ਉਹ ਬਾਈ ਤੋਂ ਲੱਖੀ ਜੰਗਲ ਤੋਂ ਲਿਆਂਦੀ ਹੈ।
ਅੱਛਾ ਜੀ,
ਇੱਕ ਹੀ ਉਹਦਾ ਮੇਰਾ ਪਾਣੀ ਵਰਤੋਂ, ਮੈਂ ਕਿਹਾ ਚੱਲ ਤੇਰਾ ਵਰਤ ਲੈਨੇ ਆ।
ਸਹੀ ਗੱਲ ਹੈ ਜੀ।
ਹਾਂ,
ਤੇ ਪਿਛਲੇ ਸਾਲ ਕਿੰਨੇ ਕੁ ਮੁੱਢ ਤੱਕ ਤੇ ਕਿੰਨੀਆਂ ਕਿੰਨੀਆਂ ਬਾਜ਼ੀਆਂ ਕਿੰਨੇ ਕਿੰਨੇ ਹਜ਼ਾਰ ਤੱਕ ਜਿੱਤੀਆਂ ਜੀ?
ਅਸੀਂ ਪੁੱਤ 3200 ਤੇ 2200 ਤੇ 5000 ਵਾਲੀਆਂ ਬਾਜ਼ੀਆਂ 'ਚ ਹਿੱਸੇ ਲਏ ਆ।
ਠੀਕ ਸਰ।
3200 ਵਾਲੀ ਟਾਲੇ ਵਾਲੇ ਸੀਗੀ ਤੇ 5000 ਵਾਲੀਆਂ ਅਸੀਂ ਹਾਰ ਗਏ ਸਾਂ, ਐਵੇਂ ਤੁਹਾਨੂੰ ਝੂਠ ਮਾਰੀ ਜਾਈਏ।
ਅੱਛਾ ਜੀ,
ਤੇ 2200 ਵਾਲੀਆਂ ਇਹ ਬਾਜ਼ੀਆਂ ਤਿੰਨ ਚਾਰ ਅਸੀਂ ਜਿੱਤੇ ਆ।
ਠੀਕ ਹੈ ਜੀ, ਠੀਕ ਹੈ ਜੀ। ਤੇ ਜਿਹੜੀ ਕਬੂਤਰ ਬਿੱਠ ਮਾਰਦਾ ਵੀ ਕਈ ਹਰੀ ਬਿੱਠ ਦੇ ਨਾਲ ਪਾਣੀ ਮਾਰਦਾ, ਇਹਦਾ ਕੀ ਕਾਰਨ ਹੁੰਦਾ?
ਇਹ ਪੁੱਤ ਹਰੀ ਬਿੱਠ ਜਦੋਂ ਅੰਦਰੋਂ ਕਬੂਤਰ ਸੈੱਟ ਨਹੀਂ ਨਾ ਹੁੰਦਾ, ਉਦੋਂ ਕਬੂਤਰ ਹਰੀ ਬਿੱਠ ਮਾਰਦਾ।
ਅੱਛਾ ਜੀ,
ਉਹਨੂੰ ਹਰੜ ਦਾ ਜਲਾਬ ਲਾ ਦਿਓ ਪਤਲਾ ਕਰਕੇ, ਉਹਦੇ ਨਾਲ ਕਬੂਤਰ ਸੈੱਟ ਹੋ ਜਾਂਦਾ, ਉਹਦੀ ਗਰਮੀ ਨਿਕਲ ਜਾਂਦੀ ਹੈ।
ਠੀਕ ਹੈ ਜੀ, ਠੀਕ। ਹੁਣ ਜਿਵੇਂ ਨਵੇਂ ਖਿਡਾਰੀ ਆ ਵੀ ਉਹਨਾਂ ਕਬੂਤਰ ਸਾਂਭਣ ਵੇਲੇ ਕਿੰਨੇ ਬਦਾਮ ਦੇਣੇ ਚਾਹੀਦੇ ਆ?
ਬਦਾਮ ਦਾ ਪੁੱਤ ਅੱਜ ਕੱਲ੍ਹ ਤਾਂ ਸਾਰੇ ਹੀ ਖਿਡਾਰੀ ਆ, ਹੁਣ ਕੋਈ ਤਾਂ ਦੋ ਤੇ ਸਾਂਭ ਲੈਂਦਾ, ਕੋਈ ਚੌਂ ਤੇ ਸਾਂਭ ਲੈਂਦਾ, ਕੋਈ ਛੀਆਂ ਤੇ ਸਾਂਭ ਲੈਂਦਾ।
ਹਾਂਜੀ। ਹਾਂਜੀ।
ਪਰ ਹੁਣ ਅੱਜ ਕੱਲ੍ਹ ਮੈਂ ਤੈਨੂੰ ਦੱਸਾਂ ਵੀ ਚਾਰ ਬਦਾਮਾਂ ਤੋਂ ਘੱਟ ਖੇਡ ਨਹੀਂ ਰਹਿ ਗਈ।
ਚਾਰ ਬਦਾਮਾਂ, ਠੀਕ ਹੈ। ਕਈ 12 ਬਦਾਮਾਂ ਤੇ ਸਾਂਭੀ ਜਾਂਦੇ।
ਹਾਂ। ਉਹ ਨਹੀਂ ਪੁੱਤ, ਉਹਦਾ ਡੋਡੀ ਅਗਲਿਆਂ ਦੀ ਖੇਡ ਆ।
ਆਪਦੇ ਆਪਦੀ ਖੇਡ ਹੈ।
ਆਪਦੀ ਆਪਦੀ, ਉਹ ਪਾਕਿਸਤਾਨ ਵਾਲੀ ਕੱਢ ਲੈਂਦੇ ਆ।
ਹਾਂਜੀ।
ਬਸ।
ਉਹ ਤਾਂ ਪਾਕਿਸਤਾਨ, ਮੈਂ ਕਿਸੇ ਤੋਂ ਸੁਣਿਆ ਵੀ ਪਾਕਿਸਤਾਨ ਵਾਲੀ ਚੀਜ਼ ਤੇ ਆਪਣੀ ਚੀਜ਼ 'ਚ ਬਹੁਤ ਫਰਕ ਹੈ।
ਫਰਕ ਆ, ਫਰਕ ਆ, ਫਰਕ ਆ।
ਦਿਨ ਰਾਤ ਦਾ ਫਰਕ ਆ।
ਦਿਨ ਰਾਤ ਦਾ ਫਰਕ ਆ।
ਉਧਰ ਹੱਡੀ ਜੋੜ ਨਾਲ ਚੱਲਦੇ ਆ।
ਹਾਂ।
ਆਪਣੇ ਇੱਧਰ ਹੋਰ
ਹੋਰ ਚੀਜ਼ ਚੱਲਦੀ ਆ। ਹੁਣ ਆਪਾਂ ਨੂੰ ਉਹਨਾਂ ਦਾ ਕੀ ਪਤਾ ਕਿਵੇਂ ਸਾਂਭਦੇ ਆ।
ਸਹੀ ਗੱਲ ਹੈ ਜੀ। ਉਹ ਆਪਣੇ ਇੱਧਰ ਮਾਲਵੀ ਕਬੂਤਰ ਆ।
ਹਾਂ।
ਠੀਕ ਹੈ। ਤੇ ਹੁਣ ਪਹੁੰਚ ਗਏ ਸੀ ਅੰਕਲ ਜੀ ਹੋਰਾਂ ਦੇ ਕਬੂਤਰਾਂ ਦੇ ਸ਼ੌਂਕ ਕਰਾਉਣ। ਇਹ ਬੱਚੇ ਆ ਨਾ ਜੀ?
ਇਹ ਸਾਰੇ ਪੱਠੇ ਆ ਪੁੱਤ।
ਠੀਕ ਹੈ ਜੀ, ਇਹਨਾਂ ਚੋਂ ਪੱਟਣੇ ਹੈ?
ਹਾਂ, ਇਹਨਾਂ ਚੋਂ ਪੱਟਣੇ ਆ।
ਬਾਜੀ ਇਹਨਾਂ 'ਚ ਛੱਡਣੀ ਆ?
ਬਾਜ਼ੀਆਂ ਇਹਨਾਂ ਚੋਂ ਛੱਡਣੇ ਆ ਸਾਰੇ।
ਠੀਕ ਹੈ ਜੀ। ਤੇ ਦੂਰੋਂ ਦੂਰੋਂ ਸ਼ੌਂਕ ਕਰਾ ਦਿੰਨੇ ਆ ਜੀ, ਆ ਚੈੱਕ ਕਰ ਲਓ। ਤੇ ਖੁੱਡਾ ਕੱਚਾ ਰੱਖਣਾ ਚਾਹੀਦਾ ਜੀ ਕਿ ਪੱਕਾ ਪੀਓਪੀ?
ਨਹੀਂ, ਖੁੱਡਾ ਤਾਂ ਕੱਚਾ ਹੀ ਹੋਵੇ ਤਾਂ ਸਾਰਿਆਂ ਨਾਲੋਂ ਚੰਗਾ ਹੈ।
ਅੱਛਾ ਜੀ।
ਹਾਂ, ਜਿੰਨਾ ਵੀ ਖੁੱਡਾ ਕੱਚਾ ਰਹੂਗਾ, ਸਫਾਈ ਰੱਖੋ, ਓਨੇ ਹੀ ਚੰਗੇ ਰਹਿਣਗੇ।
ਠੀਕ ਹੈ ਜੀ। ਤੇ ਇੱਧਰ ਬੱਚੇ ਤੇ ਇੱਧਰ ਜੋੜੀਆਂ?
ਹਾਂ, ਇੱਧਰ ਜੋੜੀਆਂ।
ਠੀਕ ਹੈ ਜੀ, ਇੱਧਰ ਵੀ ਕਰਾ ਦਈਏ?
ਕਰਾ ਦੇ, ਕਰਾ ਦੇ, ਕਰਾ ਦੇ।
ਲਓ ਜੀ, ਤੇ ਇੱਧਰ ਅੰਕਲ ਜੀ ਹੋਰਾਂ ਦੀਆਂ ਜੋੜੀਆਂ। ਠੀਕ, ਇਹਨਾਂ ਦੇ ਬੱਚੇ ਉੱਧਰ ਹੈ?
ਹਾਂ, ਇਹਨਾਂ ਦੇ ਬੱਚੇ ਉੱਧਰ।
ਤੇ ਇਹਨਾਂ ਚੋਂ ਕੋਈ ਬਾਜੀ ਬੂਜੀ ਛੱਡੇ ਆ?
ਉਹ ਉਸ ਖੁੱਡੇ 'ਚ ਛੱਡਿਆ ਤਾਂ ਜੋੜੀਆਂ ਹੀ ਆ ਸਾਰੀਆਂ।
ਮੇਨ ਵੱਡੇ ਕਬੂਤਰ ਹੀ ਆ?
ਹਾਂ, ਵੱਡੇ ਕਬੂਤਰ ਆ ਇਹ। ਉਹ ਪੱਠੀਆਂ ਛੱਡੀਆਂ, ਉਹ ਹੈਗੀਆਂ ਜਾਲ 'ਚ।
ਠੀਕ ਹੈ ਜੀ।
ਕੱਪ ਵੀ ਦਿਖਾਓ ਅੱਜ ਸਾਨੂੰ।
ਤੇ ਅੰਕਲ ਜੀ ਹੋਰਾਂ ਨੇ ਕੱਪ ਵੀ ਜਿੱਤਿਆ, ਉਹ ਵੀ ਵਿਖਾ ਦਿੰਨੇ ਆ ਜੀ। ਇਹ ਅੰਕਲ ਜੀ ਹੋਰਾਂ ਦੀਆਂ ਪੱਠੀਆਂ ਜਿਹੜੀਆਂ ਹੁਣ ਤਿਆਰ ਕਰੀ ਜਾਂਦੇ ਬਾਜੀਆਂ ਵਾਸਤੇ। ਠੀਕ ਹੈ ਜੀ, ਚੈੱਕ ਕਰ ਲਓ। ਇਹ ਐਤਕੀ ਜਿਹੜੀ ਐਂਟਰੀਆਂ ਭਰਾਈਆਂ ਉਹਨਾਂ ਵਾਸਤੇ ਆ?
ਹਾਂ, ਉਹਨਾਂ ਵਾਸਤੇ ਆ।
ਸਪੈਸ਼ਲ।
ਸਪੈਸ਼ਲ।
ਠੀਕ ਹੈ ਜੀ।
ਮੇਰੇ ਵੀਰੋ, ਕਰਦੇ ਹਾਂ ਆਪਾਂ ਵੀਡੀਓ ਸਮਾਪਤ। I hope ਕਿ ਵੀਡੀਓ ਵਧੀਆ ਲੱਗੀ ਹੋ, ਲਾਈਕ ਕਰਿਓ, ਕਮੈਂਟ ਕਰਿਓ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਦਿਓ। ਤੇ ਆਪਣੇ ਕਬੂਤਰਬਾਜ਼ ਭਰਾਵਾਂ ਨੂੰ ਕਹਿਣਾ ਚਾਹਨਾ, ਬਾਜ਼ੀਆਂ ਵਾਸਤੇ ਬੈਸਟ ਆਫ ਲੱਕ। ਤੇ ਹੁਣ ਗਰਮੀਆਂ ਆ ਰਹੀਆਂ, ਸਿਆਲ ਆ ਰਹੀ ਹੈ, ਉਹਦੇ ਆਪਾਂ ਮਿਲਦੇ ਹਾਂ ਜੀ। ਬਾਕੀ ਅਗਲੀ ਵੀਡੀਓ 'ਚ ਮਿਲਦੇ ਹਾਂ ਤੇ ਹੋਰ ਵੀ ਕਬੂਤਰਾਂ ਦਾ ਸ਼ੌਂਕ ਕਰਾਵਾਂਗੇ ਜੀ। ਠੀਕ ਹੈ ਜੀ, ਬਾਏ ਬਾਏ ਸਾਰਿਆਂ ਨੂੰ।